ਹਾਲੇਲੂਇਆ। ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ, ਤੁਹਾਡੀ ਸ਼ੁਕਰਗੁਜ਼ਾਰੀ ਕਰਦੇ ਹਾਂ ਪ੍ਰਭੂ, ਅੱਜ ਦੇ ਦਿਨ ਲਈ, ਅੱਜ ਦੇ ਸਮੇਂ ਲਈ। ਪਰਮੇਸ਼ਵਰ, ਤੁਸੀਂ ਮਹਾਨ ਪਰਮੇਸ਼ਵਰ ਹੋ, ਸਰਵ ਸ਼ਕਤੀਮਾਨ ਹੋ, ਜਿੰਦਾ ਹੋ ਪ੍ਰਭੂ। ਤੁਹਾਡੀ ਦਇਆ, ਤੁਹਾਡੀ ਕਿਰਪਾ, ਤੁਹਾਡਾ ਅਨੁਗ੍ਰਹਿ ਸਦਾ ਸਦਾ ਦਾ ਹੈ ਮੇਰੇ ਪਿਤਾ ਪਰਮੇਸ਼ਵਰ। ਤੁਹਾਡੀ ਦਇਆ ਹੈ ਮੇਰੇ ਪ੍ਰਭੂ, ਜੋ ਅੱਜ ਅਸੀਂ ਜ਼ਿੰਦਾ ਹਾਂ ਔਰ ਤੁਹਾਡੀ ਮਹਿਮਾ ਕਰ ਰਹੇ ਹਾਂ ਮੇਰੇ ਪ੍ਰਭੂ। ਸੱਚਮੁੱਚ ਪਰਮੇਸ਼ਵਰ, ਤੁਸੀਂ ਸੰਭਾਲਿਆ ਹੈ ਮੇਰੇ ਪ੍ਰਭੂ ਸਾਨੂੰ ਤੇ ਸਾਡੇ ਪਰਿਵਾਰਾਂ ਨੂੰ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਹੋ ਜਿਨ੍ਹਾਂ ਨੇ ਸਾਨੂੰ ਅੱਜ ਦਾ ਦਿਨ ਦਿਖਾਇਆ ਹੈ ਮੇਰੇ ਪਿਤਾ ਪਰਮੇਸ਼ਵਰ। ਅਸੀਂ ਇਸ ਦਿਨ ਦੇ ਲਈ, ਇਹ ਨਵੀਂ ਸਵੇਰ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ। ਤੁਹਾਡੀ ਹੀ ਮਹਿਮਾ ਕਰਦੇ ਹਾਂ ਮੇਰੇ ਪ੍ਰਭੂ, ਕਿਉਂਕਿ ਬਹੁਤ ਸਾਰੇ ਲੋਕ ਨੇ ਪ੍ਰਭੂ ਜੋ ਅੱਜ ਦਾ ਦਿਨ ਨਹੀਂ ਦੇਖ ਪਾਏ, ਪਰ ਪ੍ਰਭੂ ਇਹ ਤੁਹਾਡੀ ਦਇਆ ਹੈ ਜੋ ਅੱਜ ਅਸੀਂ ਜ਼ਿੰਦਾ ਹਾਂ ਔਰ ਤੁਹਾਡੀ ਮਹਿਮਾ ਕਰ ਰਹੇ ਹਾਂ ਪ੍ਰਭੂ, ਤੁਹਾਡੀ ਆਵਾਜ਼ ਨੂੰ ਸੁਣ ਰਹੇ ਹਾਂ, ਤੁਹਾਡੇ ਵਚਨਾਂ ਦੇ ਹੁਕਮਾਂ ਨੂੰ ਮੰਨ ਰਹੇ ਹਾਂ ਮੇਰੇ ਪਿਤਾ ਪਰਮੇਸ਼ਵਰ। ਔਰ ਪ੍ਰਭੂ ਤੁਹਾਡੇ ਚਰਨਾਂ ਦੇ ਵਿੱਚ ਅੱਜ ਅਸੀਂ ਪ੍ਰਾਰਥਨਾ ਬੇਨਤੀ ਕਰ ਰਹੇ ਹਾਂ ਮੇਰੇ ਪਿਤਾ ਪਰਮੇਸ਼ਵਰ, ਕਿਉਂਕਿ ਤੁਸੀਂ ਹੋ ਪ੍ਰਭੂ ਜੋ ਹਰ ਰੋਜ਼ ਸਾਨੂੰ ਆਪਣੇ ਵਚਨਾਂ ਦੇ ਨਾਲ ਭਰਦੇ ਹੋ ਮੇਰੇ ਪਿਤਾ, ਆਪਣੇ ਵਚਨਾਂ ਦੀ ਸਾਮਰਥ ਦੇ ਨਾਲ ਭਰਦੇ ਹੋ ਮੇਰੇ ਪ੍ਰਭੂ। ਤੁਸੀਂ ਹੋ ਜੋ ਹਰ ਰੋਜ਼ ਆਪਣੇ ਵਚਨਾਂ ਦੇ ਨਾਲ ਮੇਰੇ ਪਰਮੇਸ਼ਵਰ ਸਾਨੂੰ ਨਵੀਂ ਸਿੱਖਿਆ ਦਿੰਦੇ ਹੋ ਮੇਰੇ ਪਿਤਾ, ਸਾਨੂੰ ਨਵਾਂ ਸਿਖਾਉਂਦੇ ਹੋ ਮੇਰੇ ਪਿਤਾ। ਤੁਸੀਂ ਹੋ ਜੋ ਪ੍ਰਭੂ ਆਪਣੇ ਵਚਨ ਦੇ ਅਨੁਸਾਰ ਸਾਨੂੰ ਪ੍ਰਾਰਥਨਾਵਾਂ ਕਰਨੀਆਂ ਸਿਖਾਉਂਦੇ ਹੋ ਮੇਰੇ ਪਿਤਾ ਪਰਮੇਸ਼ਵਰ। ਅੱਜ ਦੇ ਇਸ ਵਚਨ ਦੇ ਦੁਆਰਾ ਮੇਰੇ ਪਰਮੇਸ਼ਵਰ, ਜੋ ਤੁਸੀਂ ਅੱਜ ਸਾਨੂੰ ਵਚਨ ਦੇ ਵਿੱਚ ਕਹਿ ਰਹੇ ਹੋ ਮੇਰੇ ਪਿਤਾ, ਇਸ ਵਚਨ ਦੇ ਅਨੁਸਾਰ ਤੁਹਾਡੇ ਲੋਕ ਪ੍ਰਾਰਥਨਾ ਕਰਨ ਵਾਲੇ ਬਣ ਜਾਣ ਮੇਰੇ ਪਿਤਾ। ਪ੍ਰਭੂ ਯਿਸੂ, ਤੁਸੀਂ ਆਪਣੇ ਵਚਨ ਦੇ ਵਿੱਚ ਕਿਹਾ ਹੈ, ਕਲੀਸਿਆਂ ਦੀ ਪੁਸਤਕ ਉਹਦਾ 4 ਅਧਿਆਇ ਉਹਦੀ 2 ਆਇਤ ਵਿੱਚ, ਲਗਾਤਾਰ ਪ੍ਰਾਰਥਨਾ ਕਰਦੇ ਰਹੋ, ਧੰਨਵਾਦ ਕਰਦੇ ਹੋਏ ਉਸ ਦੇ ਵਿੱਚ ਬਣੇ ਰਹੋ। ਸੱਚਮੁੱਚ ਪਰਮੇਸ਼ਵਰ, ਅੱਜ ਦਾ ਇਹ ਵਚਨ ਮੇਰੇ ਪਿਤਾ ਸਾਨੂੰ ਪ੍ਰਾਰਥਨਾ ਕਰਨੀ ਸਿਖਾਵੇ, ਅੱਜ ਦਾ ਇਹ ਵਚਨ ਸਾਨੂੰ ਤੁਹਾਡੀ ਮਹਿਮਾ ਕਰਨੀ ਸਿਖਾਵੇ ਪ੍ਰਭੂ। ਅੱਜ ਦਾ ਇਹ ਵਚਨ ਸਾਨੂੰ ਨਵੇਂ ਤਰੀਕੇ ਨਾਲ ਪ੍ਰਾਰਥਨਾ ਸਿਖਾਵੇ ਮੇਰੇ ਪਿਤਾ, ਕਿਉਂਕਿ ਤੁਸੀਂ ਕਹਿ ਦਿੱਤਾ ਹੈ ਵਚਨ ਵਿੱਚ ਕਿ ਲਗਾਤਾਰ ਪ੍ਰਾਰਥਨਾ ਕਰਦੇ ਰਹੋ। ਸੱਚਮੁੱਚ ਮੇਰੇ ਪਿਤਾ, ਅਸੀਂ ਧੰਨਵਾਦ ਕਰਦੇ ਹੋਏ ਤੁਹਾਡੇ ਚਰਨਾਂ ਦੇ ਵਿੱਚ ਮੇਰੇ ਪਰਮੇਸ਼ਵਰ ਪ੍ਰਾਰਥਨਾ ਕਰਨ ਵਾਲੇ ਬਣ ਜਾਈਏ ਮੇਰੇ ਪਿਤਾ। ਔਰ ਪ੍ਰਭੂ ਤੁਸੀਂ ਕਿਹਾ ਹੈ ਮੇਰੇ ਪ੍ਰਭੂ ਕਿ ਉਸ ਦੇ ਵਿੱਚ ਬਣੇ ਰਹੋ, ਪ੍ਰਭੂ ਯਿਸੂ ਦੇ ਵਿੱਚ ਬਣੇ ਰਹੋ ਮੇਰੇ ਪਿਤਾ। ਹਾਂ ਮੇਰੇ ਪਰਮੇਸ਼ਵਰ, ਅਸੀਂ ਤੁਹਾਡੇ ਵਿੱਚ ਬਣੇ ਰਹੀਏ ਮੇਰੇ ਪਿਤਾ। ਅੱਜ ਤੋਂ ਮੇਰੇ ਪ੍ਰਭੂ ਜੋ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ ਪਰਮੇਸ਼ਵਰ, ਔਰ ਇਸ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਲੈ ਰਹੇ ਨੇ ਮੇਰੇ ਪਿਤਾ, ਉਹ ਰੋਜ਼ ਪ੍ਰਾਰਥਨਾ ਕਰਨ ਵਾਲੇ ਬਣ ਜਾਣ, ਰੋਜ਼ ਧੰਨਵਾਦ ਕਰਨ ਵਾਲੇ ਬਣ ਜਾਣ ਔਰ ਪਰਮੇਸ਼ਵਰ ਉਹ ਤੁਹਾਡੇ ਵਿੱਚ ਬਣੇ ਰਹਿਣ ਮੇਰੇ ਪਿਤਾ, ਕਿਉਂਕਿ ਯੂਹੰਨਾ ਦੀ ਅੰਜੀਲ ਉਹਦਾ 15 ਅਧਿਆਇ ਉਹਦੀ 5 ਆਇਤ ਵਿੱਚ ਮੇਰੇ ਪਰਮੇਸ਼ਰ ਤੁਸੀਂ ਕਿਹਾ ਹੈ, ਤੁਸੀਂ ਕਿਹਾ ਹੈ ਮੇਰੇ ਪ੍ਰਭੂ ਕਿ ਤੁਸੀਂ ਅੰਗੂਰਾਂ ਦੀ ਬੇਲ ਹੋ ਮੇਰੇ ਪਿਤਾ, ਅਸੀਂ ਤੁਹਾਡੀਆਂ ਟਾਹਣੀਆਂ ਹਾਂ ਮੇਰੇ ਪਿਤਾ ਪਰਮੇਸ਼ਰ। ਔਰ ਜੋ ਟਾਹਣੀ ਤੁਹਾਡੇ ਵਿੱਚ ਬਣੀ ਰਹਿੰਦੀ ਹੈ ਮੇਰੇ ਪਿਤਾ, ਉਹ ਬਹੁਤ ਸਾਰਾ ਫਲ ਲੈ ਕੇ ਆਉਂਦੀ ਹੈ। ਅੱਜ ਮੇਰੇ ਪਰਮੇਸ਼ਵਰ ਜੋ ਜਨ ਪ੍ਰਾਰਥਨਾ ਕਰਦੇ ਹਨ ਮੇਰੇ ਪ੍ਰਭੂ, ਜੋ ਤੁਹਾਡੀ ਹਜ਼ੂਰੀ ਵਿੱਚ ਸਦਾ ਬਣੇ ਰਹਿੰਦੇ ਹਨ ਮੇਰੇ ਪਿਤਾ, ਅੱਜ ਉਹ ਉਸ ਟਾਹਣੀਆਂ ਵਾਂਗੂ ਮੇਰੇ ਪ੍ਰਭੂ ਬਹੁਤ ਸਾਰਾ ਫਲ ਲੈ ਕੇ ਆਉਣ ਵਾਲੇ ਬਣ ਚੁੱਕੇ ਨੇ ਮੇਰੇ ਪਿਤਾ। ਉਹ ਫਲ ਮੇਰੇ ਪ੍ਰਭੂ ਜੋ ਤੁਸੀਂ ਆਪਣੇ ਲੋਕਾਂ ਨੂੰ ਪ੍ਰਾਰਥਨਾਵਾਂ ਦੇ ਦੁਆਰਾ ਦੇ ਰਹੇ ਹੋ ਮੇਰੇ ਪਿਤਾ ਪਰਮੇਸ਼ਰ, ਤੁਸੀਂ ਕਹਿ ਦਿੱਤਾ ਹੈ ਵਚਨ ਵਿੱਚ ਕਿ ਲਗਾਤਾਰ ਪ੍ਰਾਰਥਨਾ ਕਰੋ, ਧੰਨਵਾਦ ਕਰਦਿਆਂ ਹੋਇਆਂ ਪ੍ਰਭੂ ਯਿਸੂ ਦੇ ਵਿੱਚ ਬਣੇ ਰਹੋ। ਅੱਜ ਮੇਰੇ ਪਰਮੇਸ਼ਵਰ ਤੁਹਾਡੇ ਲੋਕ ਲਗਾਤਾਰ ਪ੍ਰਾਰਥਨਾ ਕਰਦੇ ਰਹਿਣ ਔਰ ਪਰਮੇਸ਼ਵਰ ਧੰਨਵਾਦ ਕਰਦੇ ਹੋਏ ਤੁਹਾਡੇ ਵਿੱਚ ਬਣੇ ਰਹਿਣ ਮੇਰੇ ਪਿਤਾ, ਕਿਉਂਕਿ ਜੋ ਲੋਕ ਤੁਹਾਡੇ ਵਿੱਚ ਬਣੇ ਹੋਏ ਨੇ ਉਹਨਾਂ ਦੇ ਜੀਵਨਾਂ ਦੇ ਵਿੱਚ ਅੱਜ ਮੇਰੇ ਪ੍ਰਭੂ 30 ਨਹੀਂ, 60 ਵੀ ਨਹੀਂ, 100 ਗੁਣਾ ਫਲ ਆ ਰਿਹਾ ਹੈ ਮੇਰੇ ਪਿਤਾ, 100 ਗੁਣਾ ਫਲ ਆ ਰਿਹਾ ਹੈ ਮੇਰੇ ਪ੍ਰਭੂ। ਚਾਹੇ ਕੋਈ ਦੁੱਖ ਵਿੱਚ ਹੈ, ਚਾਹੇ ਕੋਈ ਮੁਸੀਬਤ ਵਿੱਚ ਹੈ ਪ੍ਰਭੂ, ਚਾਹੇ ਕੋਈ ਪਰੇਸ਼ਾਨ ਹੈ ਮੇਰੇ ਪਿਤਾ, ਪਰ ਉਹ ਤੁਹਾਡੇ ਵਿੱਚ ਬਣਿਆ ਰਹੇ ਔਰ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰਦਾ ਰਵੇ ਮੇਰੇ ਪਿਤਾ, ਤਾਂ ਕਿ ਪਰਮੇਸ਼ਵਰ ਉਹ ਆਪਣੇ ਜੀਵਨਾਂ ਦੇ ਵਿੱਚ ਵੱਡੀਆਂ ਆਸ਼ੀਸ਼ਾਂ, ਵੱਡੀਆਂ ਬਰਕਤਾਂ ਨੂੰ ਲੈ ਸਕੇ ਪ੍ਰਭੂ। ਜਿਸ ਤਰ੍ਹਾਂ ਅਯੂਬ ਸੀ ਮੇਰੇ ਪਿਤਾ ਪਰਮੇਸ਼ਵਰ, ਅਯੂਬ ਦੇ ਜੀਵਨ ਦੇ ਵਿੱਚ ਬਹੁਤ ਸਾਰੇ ਦੁੱਖ ਆਏ, ਉਹਦਾ ਸ਼ੈਤਾਨ ਨੇ ਸਭ ਕੁਝ ਖੋਹ ਲਿਆ, ਉਹਦਾ ਧਨ, ਉਹਦੀ ਦੌਲਤ, ਉਹਦੇ ਬੱਚੇ, ਸ਼ੈਤਾਨ ਨੇ ਉਹਦਾ ਸਭ ਕੁਝ ਖੋਹ ਲਿਆ, ਇੱਥੋਂ ਤੱਕ ਕਿ ਉਹਦਾ ਸਾਰਾ ਸਰੀਰ ਸ਼ੈਤਾਨ ਨੇ ਫੋੜਿਆਂ ਨਾਲ ਭਰ ਦਿੱਤਾ। ਪਰ ਫਿਰ ਵੀ ਪਰਮੇਸ਼ਵਰ ਉਹਨੇ ਇਸ ਹਾਲਾਤ ਵਿੱਚ ਵੀ ਧੰਨਵਾਦ ਕੀਤਾ ਤੁਹਾਡਾ ਮੇਰੇ ਪਿਤਾ, ਔਰ ਆਪਣੇ ਦੋਸਤਾਂ ਦੇ ਲਈ ਪ੍ਰਾਰਥਨਾ ਕੀਤੀ ਮੇਰੇ ਪਿਤਾ। ਔਰ ਜਦੋਂ ਹੀ ਪ੍ਰਭੂ ਉਹਨੇ ਆਪਣੇ ਦੋਸਤਾਂ ਦੇ ਲਈ ਪ੍ਰਾਰਥਨਾ ਕੀਤੀ ਮੇਰੇ ਪਿਤਾ, ਤੁਸੀਂ ਉਹਦੇ ਜੀਵਨ ਨੂੰ ਫਿਰ ਤੋਂ ਬਹਾਲ ਕਰ ਦਿੱਤਾ ਮੇਰੇ ਪਿਤਾ, ਔਰ ਜੋ ਕੁਝ ਸੀ ਤੁਸੀਂ ਉਹਨੂੰ ਦੁੱਗਣਾ ਕਰਕੇ ਮੋੜ ਦਿੱਤਾ ਮੇਰੇ ਪ੍ਰਭੂ। ਅੱਜ ਉਸੇ ਤਰ੍ਹਾਂ ਪ੍ਰਭੂ, ਚਾਹੇ ਤੁਹਾਡੇ ਲੋਕ ਦੁੱਖ ਵਿੱਚ ਨੇ, ਚਾਹੇ ਮੁਸੀਬਤ ਵਿੱਚ ਨੇ ਮੇਰੇ ਪਿਤਾ, ਚਾਹੇ ਉਹਨਾਂ ਨੂੰ ਲੱਗਦਾ ਕਿ ਉਹ ਗਰੀਬੀ ਵਿੱਚ ਨੇ ਮੇਰੇ ਪਿਤਾ, ਚਾਹੇ ਕਰਜ਼ਿਆਂ ਵਿੱਚ ਨੇ ਮੇਰੇ ਪ੍ਰਭੂ, ਪਰ ਜਦੋਂ ਤੁਹਾਡੇ ਲੋਕ ਦੂਸਰਿਆਂ ਲਈ ਪ੍ਰਾਰਥਨਾ ਕਰਨ ਮੇਰੇ ਪਿਤਾ, ਸੱਚਮੁੱਚ ਮੇਰੇ ਪ੍ਰਭੂ ਉਸੇ ਘੜੀ ਅੱਜ ਦੇ ਇਸ ਵਚਨ ਦੇ ਦੁਆਰਾ ਮੇਰੇ ਪਿਤਾ ਤੁਹਾਡੇ ਲੋਕਾਂ ਦੇ ਜੀਵਨ ਬਹਾਲ ਹੋ ਜਾਣ ਮੇਰੇ ਪਿਤਾ, ਬਹਾਲ ਹੋ ਜਾਣ ਅੱਜ ਉਹਨਾਂ ਦੇ ਜੀਵਨ ਮੇਰੇ ਪਰਮੇਸ਼ਰ, ਜਿਸ ਤਰ੍ਹਾਂ ਅਯੂਬ ਦਾ ਜੀਵਨ ਬਹਾਲ ਕੀਤਾ ਤੁਸੀਂ ਮੇਰੇ ਪਿਤਾ। ਔਰ ਜਦੋਂ ਤੁਹਾਡੇ ਲੋਕ ਬਿਮਾਰਾਂ ਲਈ ਪ੍ਰਾਰਥਨਾ ਕਰਨ ਮੇਰੇ ਪਿਤਾ, ਬੇਸਹਾਰਿਆਂ ਲਈ ਪ੍ਰਾਰਥਨਾ ਕਰਨ ਮੇਰੇ ਪਿਤਾ ਪਰਮੇਸ਼ਰ, ਜੋ ਬੋਝ ਹੇਠਾਂ ਦੱਬੇ ਨੇ ਉਹਨਾਂ ਲਈ ਪ੍ਰਾਰਥਨਾ ਕਰਨ, ਜੋ ਨਸ਼ਿਆਂ ਵਿੱਚ ਨੇ ਉਹਨਾਂ ਲਈ ਜਦੋਂ ਤੁਹਾਡੇ ਲੋਕ ਪ੍ਰਾਰਥਨਾ ਕਰਨ ਮੇਰੇ ਪਿਤਾ, ਸੱਚਮੁੱਚ ਪ੍ਰਭੂ ਉਸੇ ਘੜੀ ਮੇਰੇ ਪਰਮੇਸ਼ਰ ਉਹਨਾਂ ਦਾ ਜੀਵਨ ਬਹਾਲ ਹੋ ਜਾਵੇ। ਔਰ ਜੋ ਜੋ ਲੋਕ ਪ੍ਰਾਰਥਨਾ ਕਰਨ ਮੇਰੇ ਪਿਤਾ, ਜਿੱਦਾਂ ਤੁਸੀਂ ਅਯੂਬ ਨੂੰ ਦੁੱਗਣਾ ਕਰਕੇ ਮੋੜਿਆ ਸੀ ਮੇਰੇ ਪ੍ਰਭੂ, ਉਸੇ ਤਰ੍ਹਾਂ ਤੁਹਾਡੇ ਲੋਕਾਂ ਨੂੰ ਦੁੱਗਣਾ ਵਾਪਸ ਮਿਲ ਜਾਵੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਦੁੱਗਣਾ ਵਾਪਸ ਮਿਲ ਜਾਵੇ ਮੇਰੇ ਪਰਮੇਸ਼ਵਰ। ਓ ਪਰਮੇਸ਼ਵਰ, ਤੁਸੀਂ ਮਹਾਨ ਔਰ ਆਪਣੇ ਵਚਨਾਂ ਨੂੰ ਪੂਰਾ ਕਰਦੇ ਹੋ ਮੇਰੇ ਪਿਤਾ। ਤੁਸੀਂ ਕਿਹਾ ਹੈ ਮੇਰੇ ਪ੍ਰਭੂ ਕਿ ਹਰ ਹਾਲ ਵਿੱਚ ਧੰਨਵਾਦ ਕਰੋ, ਅੱਜ ਤੁਹਾਡੇ ਲੋਕ ਪ੍ਰਭੂ ਰੋਜ਼ ਪ੍ਰਾਰਥਨਾ ਕਰਨ ਵਾਲੇ ਬਣ ਜਾਣ, ਹਰ ਹਾਲ ਵਿੱਚ ਤੁਹਾਡਾ ਧੰਨਵਾਦ ਕਰਨ ਵਾਲੇ ਬਣ ਜਾਣ ਔਰ ਤੁਹਾਡੇ ਵਿੱਚ ਬਣੇ ਰਹਿਣ ਮੇਰੇ ਪਿਤਾ ਔਰ ਮੇਰੇ ਪਰਮੇਸ਼ਰ, ਜਿਗਰਾ ਕਰਕੇ ਤੁਹਾਨੂੰ ਉਡੀਕਦੇ ਰਹਿਣ ਮੇਰੇ ਪਰਮੇਸ਼ਰ। ਔਰ ਪ੍ਰਭੂ, ਜਿੰਨਿਆਂ ਨੇ ਤੁਹਾਨੂੰ ਜਿਗਰਾ ਕਰਕੇ ਉਡੀਕਿਆ ਹੈ ਮੇਰੇ ਪਿਤਾ, ਤੁਸੀਂ ਉਹਨਾਂ ਦੇ ਜੀਵਨ ਵਿੱਚ ਆ ਗਏ ਮੇਰੇ ਪਿਤਾ, ਔਰ ਸੱਚਮੁੱਚ ਅਯੂਬ ਦੀ ਤਰ੍ਹਾਂ ਤੁਸੀਂ ਉਹਨਾਂ ਦੇ ਜੀਵਨਾਂ ਨੂੰ ਬਹਾਲ ਕਰ ਦਿੱਤਾ, ਬਹਾਲ ਕਰ ਦਿੱਤਾ ਔਰ ਦੁੱਗਣਾ ਕਰਕੇ ਵਾਪਸ ਕਰ ਦਿੱਤਾ ਮੇਰੇ ਪਰਮੇਸ਼ਰ। ਅੱਜ ਦੇ ਇਸ ਵਚਨ ਦੇ ਦੁਆਰਾ ਤੁਹਾਡੇ ਲੋਕ ਪ੍ਰਾਰਥਨਾ ਕਰਨੀ ਸਿੱਖ ਜਾਣ ਮੇਰੇ ਪਿਤਾ, ਪ੍ਰਾਰਥਨਾ ਕਰਨੀ ਸਿੱਖ ਜਾਣ ਮੇਰੇ ਪਿਤਾ, ਔਰ ਇਸ ਵਚਨ ਦੇ ਅਨੁਸਾਰ ਰੋਜ਼ ਪ੍ਰਾਰਥਨਾ ਕਰਨ ਮੇਰੇ ਪਿਤਾ, ਔਰ ਧੰਨਵਾਦ ਕਰਦੇ ਹੋਏ ਤੁਹਾਡੇ ਵਿੱਚ ਬਣੇ ਰਹਿਣ, ਕਿਉਂਕਿ ਜੋ ਟਾਹਣੀ ਤੁਹਾਡੇ ਵਿੱਚ ਬਣੀ ਰਹਿੰਦੀ ਹੈ ਪ੍ਰਭੂ, ਉਹ ਫਲ ਲੈ ਕੇ ਆਉਂਦੀ ਹੈ ਮੇਰੇ ਪਿਤਾ, ਉਹ ਫਲ ਲੈ ਕੇ ਆਉਂਦੀ ਹੈ ਮੇਰੇ ਪਰਮੇਸ਼ਰ। ਅੱਜ ਪ੍ਰਭੂ ਉਹ ਬਹੁਤ ਸਾਰਾ ਫਲ, ਬਹੁਤ ਸਾਰਾ ਫਲ ਤੁਹਾਡੇ ਲੋਕਾਂ ਦੇ ਜੀਵਨ ਵਿੱਚ ਆ ਜਾਵੇ, ਉਹਨਾਂ ਦੀਆਂ ਜ਼ਿੰਦਗੀਆਂ ਵਿੱਚ ਆ ਜਾਵੇ ਮੇਰੇ ਪਰਮੇਸ਼ਰ। ਅੱਜ ਤੁਹਾਡੇ ਲੋਕ ਇੰਨੇ ਫਲਾਂ ਨਾਲ ਭਰ ਜਾਣ ਮੇਰੇ ਪਿਤਾ ਕਿ ਜਦੋਂ ਦੂਸਰੇ ਲੋਕ ਦੇਖਣ, ਉਹ ਵੀ ਉਹਨਾਂ ਫਲਾਂ ਚੋਂ ਲੈਣ, ਉਹ ਵੀ ਬਹਾਲ ਹੋ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਸਾਰੀ ਮਹਿਮਾ ਪ੍ਰਭੂ ਤੁਹਾਡੇ ਨਾਮ ਨੂੰ ਮਿਲੇ, ਸਾਰੀ ਵਡਿਆਈ ਤੁਹਾਡੇ ਨਾਮ ਨੂੰ ਮਿਲੇ ਮੇਰੇ ਪਿਤਾ, ਕਿਉਂਕਿ ਤੁਸੀਂ ਹੋ ਪ੍ਰਭੂ ਜੋ ਇੱਕ ਇੱਕ ਜਨ ਨੂੰ ਪ੍ਰਾਰਥਨਾ ਕਰਨੀ ਸਿਖਾਉਂਦੇ ਹੋ ਮੇਰੇ ਪਿਤਾ, ਆਰਾਧਨਾ ਕਰਨੀ ਸਿਖਾਉਂਦੇ ਹੋ। ਅੱਜ ਪਵਿੱਤਰ ਆਤਮਾ ਜੀ, ਮੈਂ ਮੰਗਦਾ ਪਵਿੱਤਰ ਆਤਮਾ ਜੀ, ਅੱਜ ਤੁਸੀਂ ਇੱਕ ਇੱਕ ਦੇ ਜੀਵਨ ਵਿੱਚ ਚਲੇ ਜਾਓ ਪਵਿੱਤਰ ਆਤਮਾ ਜੀ, ਅੱਜ ਜ਼ਿੰਦਗੀਆਂ ਵਿੱਚ ਜਾਓ, ਇੱਕ ਇੱਕ ਦੀਆਂ ਸੋਚਾਂ ਵਿੱਚ ਜਾਓ ਪਵਿੱਤਰ ਆਤਮਾ ਜੀ, ਕਿਉਂਕਿ ਪ੍ਰਭੂ ਯਿਸੂ ਤੁਸੀਂ ਆਪਣੇ ਵਚਨ ਦੇ ਵਿੱਚ ਕਿਹਾ ਹੈ ਮੇਰੇ ਪਿਤਾ ਕਿ ਤੁਹਾਡੀਆਂ ਨਿਰਬਲਤਾਈਆਂ ਵਿੱਚ ਪਵਿੱਤਰ ਆਤਮਾ ਤੁਹਾਡੀ ਮਦਦ ਕਰਦਾ ਹੈ, ਜੋ ਆਪ ਅਕੱਥ ਹੌਂਕੇ ਭਰ ਕੇ ਦੱਸਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਪ੍ਰਾਰਥਨਾ ਕਰਨੀ ਹੈ, ਕਿਸ ਚੀਜ਼ ਲਈ ਪ੍ਰਾਰਥਨਾ ਕਰਨੀ ਹੈ। ਅੱਜ ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਦੇ ਉੱਤੇ ਗੁੱਝੇ ਭੇਦਾਂ ਨੂੰ ਪ੍ਰਗਟ ਕਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਔਰ ਤੁਹਾਡਾ ਪਵਿੱਤਰ ਆਤਮਾ ਅੱਜ ਸਿਖਾਵੇ ਪ੍ਰਭੂ ਤੁਹਾਡੇ ਲੋਕਾਂ ਨੂੰ ਪ੍ਰਾਰਥਨਾ ਕਰਨੀ ਮੇਰੇ ਪਿਤਾ। ਅੱਜ ਤੁਹਾਡਾ ਪਵਿੱਤਰ ਆਤਮਾ ਸਿਖਾਵੇ ਤੁਹਾਡੇ ਲੋਕਾਂ ਨੂੰ ਕਿ ਕਿਸ ਤਰ੍ਹਾਂ ਤੁਸੀਂ ਪ੍ਰਾਰਥਨਾ ਕਰਨੀ ਹੈ, ਕਿਸ ਤਰ੍ਹਾਂ ਧੰਨਵਾਦ ਕਰਨਾ ਹੈ ਮੇਰੇ ਪਿਤਾ। ਅੱਜ ਤੁਹਾਡਾ ਪਵਿੱਤਰ ਆਤਮਾ ਹਰ ਇੱਕ ਨੂੰ ਪ੍ਰਾਰਥਨਾ ਵਿੱਚ ਬਿਠਾ ਦੇਵੇ ਪ੍ਰਭੂ, ਔਰ ਤੁਹਾਡਾ ਧੰਨਵਾਦ ਕਰਨਾ ਸਿਖਾ ਦੇਵੇ, ਔਰ ਉਹਨਾਂ ਦੁਖੀ ਲੋਕਾਂ ਲਈ ਪ੍ਰਾਰਥਨਾ ਕਰਨੀ ਸਿਖਾ ਦੇਵੇ ਮੇਰੇ ਪਿਤਾ, ਜੋ ਦੁੱਖ ਵਿੱਚ ਨੇ, ਬਿਮਾਰੀਆਂ ਵਿੱਚ ਨੇ, ਜੋ ਮੁਸੀਬਤਾਂ ਵਿੱਚ ਨੇ, ਨਸ਼ਿਆਂ ਵਿੱਚ ਨੇ, ਕਰਜ਼ਿਆਂ ਵਿੱਚ ਨੇ, ਜੋ ਆਤਮ ਹੱਤਿਆ ਲਈ ਮਜਬੂਰ ਹੋ ਰਹੇ ਨੇ ਪ੍ਰਭੂ। ਅੱਜ ਤੁਹਾਡਾ ਪਵਿੱਤਰ ਆਤਮਾ ਜੋ ਜੋ ਇਸ ਵਚਨ ਨੂੰ ਸੁਣ ਰਹੇ ਨੇ, ਉਹਨਾਂ ਨੂੰ ਪ੍ਰਾਰਥਨਾ ਕਰਨ ਵਾਲਾ ਬਣਾ ਦਵੇ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਤੁਹਾਡੇ ਲੋਕ ਸਦਾ ਆਨੰਦ ਰਹਿਣ ਮੇਰੇ ਪਿਤਾ, ਸਦਾ ਪ੍ਰਾਰਥਨਾ ਕਰਦੇ ਰਹਿਣ ਔਰ ਤੁਹਾਡੇ ਵਿੱਚ ਬਣੇ ਰਹਿਣ ਮੇਰੇ ਪਿਤਾ।
ਔਰ ਪਰਮੇਸ਼ਵਰ, ਬਹੁਤ ਸਾਰਾ ਫਲ ਤੁਹਾਡੇ ਲੋਕਾਂ ਦੇ ਜੀਵਨ ਵਿੱਚ ਆਵੇ। ਜਦੋਂ ਜਦੋਂ ਪ੍ਰਭੂ ਤੁਹਾਡੇ ਲੋਕ ਦੂਸਰਿਆਂ ਲਈ ਪ੍ਰਾਰਥਨਾ ਕਰਨ ਮੇਰੇ ਪਿਤਾ ਔਰ ਮੇਰੇ ਪਰਮੇਸ਼ਵਰ, ਉਸੇ ਘੜੀ ਉਸੇ ਪਲ ਤੁਹਾਡੇ ਲੋਕਾਂ ਦੇ ਜੀਵਨ ਬਹਾਲ ਹੋ ਜਾਣ ਮੇਰੇ ਪਿਤਾ। ਜਦੋਂ ਜਦੋਂ ਤੁਹਾਡੇ ਲੋਕ ਦੂਸਰੇ ਦੁਖੀ ਲੋਕਾਂ ਲਈ ਪ੍ਰਾਰਥਨਾ ਕਰਨ ਮੇਰੇ ਪਿਤਾ, ਉਸੇ ਘੜੀ ਪ੍ਰਭੂ ਤੁਹਾਡੇ ਲੋਕਾਂ ਦੇ ਘਰਾਂ ਵਿੱਚ ਉਹ ਜੋ ਆਸ਼ੀਸ਼ਾਂ ਨੇ, ਉਹ ਦੁੱਗਣੀਆਂ ਕਰਕੇ ਉਹਨਾਂ ਨੂੰ ਮਿਲਣੀਆਂ ਸ਼ੁਰੂ ਹੋ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਸਾਰੀ ਮਹਿਮਾ ਪ੍ਰਭੂ ਯਿਸੂ ਤੁਹਾਡੇ ਨਾਮ ਨੂੰ ਮਿਲੇ ਮੇਰੇ ਪਿਤਾ, ਕਿਉਂਕਿ ਤੁਸੀਂ ਵਚਨ ਵਿੱਚ ਕਿਹਾ ਹੈ ਕਿ ਤੁਸੀਂ ਇੱਕ ਦੂਸਰੇ ਦੇ ਲਈ ਪ੍ਰਾਰਥਨਾ ਕਰੋ ਮੇਰੇ ਪ੍ਰਭੂ। ਅੱਜ ਇਹ ਵਚਨ ਮੇਰੇ ਪ੍ਰਭੂ ਸਾਨੂੰ ਪ੍ਰਾਰਥਨਾ ਕਰਨੀ ਸਿਖਾ ਰਹੇ ਨੇ ਮੇਰੇ ਪਿਤਾ, ਹਰ ਹਾਲ ਵਿੱਚ ਪ੍ਰਾਰਥਨਾ ਕਰਨੀ ਸਿਖਾ ਰਹੇ ਨੇ, ਹਰ ਹਾਲ ਵਿੱਚ ਧੰਨਵਾਦ ਕਰਨਾ ਸਿਖਾ ਰਹੇ ਨੇ ਔਰ ਸਦਾ ਤੁਹਾਡੇ ਵਿੱਚ ਬਣੇ ਰਹਿਣ ਲਈ ਸਾਨੂੰ ਕਹਿ ਰਹੇ ਨੇ ਮੇਰੇ ਪਿਤਾ। ਔਰ ਬਣੇ ਰਹੀਏ ਪ੍ਰਭੂ ਯਿਸੂ ਅਸੀਂ ਤੁਹਾਡੇ ਵਿੱਚ ਮੇਰੇ ਪਿਤਾ, ਔਰ ਸੱਚਮੁੱਚ ਉਹ ਬਹੁਤ ਸਾਰਾ ਫਲ ਲੈ ਕੇ ਆਈਏ, ਬਹੁਤ ਸਾਰਾ ਫਲ ਲੈ ਕੇ ਆਈਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਫਿਰ ਤੋਂ ਪ੍ਰਭੂ ਯਿਸੂ, ਮੈਂ ਤੁਹਾਡੇ ਇਸ ਵਚਨ ਨੂੰ ਕਹਿੰਦਾ ਹਾਂ ਮੇਰੇ ਪਿਤਾ, ਤੁਸੀਂ ਕਿਹਾ ਹੈ ਕਿ ਲਗਾਤਾਰ ਪ੍ਰਾਰਥਨਾ ਕਰੋ, ਧੰਨਵਾਦ ਕਰਦੇ ਹੋਏ ਪ੍ਰਭੂ ਯਿਸੂ ਦੇ ਵਿੱਚ ਬਣੇ ਰਹੋ। ਸੱਚਮੁੱਚ ਪ੍ਰਭੂ, ਅੱਜ ਦਾ ਇਹ ਵਚਨ ਤੁਹਾਡੇ ਲੋਕਾਂ ਦੇ ਘਰਾਂ ਵਿੱਚ, ਉਹਨਾਂ ਦੇ ਜੀਵਨ ਵਿੱਚ, ਬੱਚਿਆਂ ਦੇ ਜੀਵਨ ਵਿੱਚ ਪੂਰਾ ਹੋਵੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਜੋ ਪ੍ਰਾਰਥਨਾ ਨਹੀਂ ਕਰ ਪਾ ਰਹੇ, ਉਹ ਪ੍ਰਾਰਥਨਾ ਕਰਨੀ ਸ਼ੁਰੂ ਕਰ ਦੇਣ ਪ੍ਰਭੂ। ਜੋ ਪ੍ਰਭੂ ਦੂਸਰਿਆਂ ਲਈ ਪ੍ਰਾਰਥਨਾ ਨਹੀਂ ਕਰ ਪਾ ਰਹੇ, ਉਹ ਦੂਸਰਿਆਂ ਲਈ ਪ੍ਰਾਰਥਨਾ ਕਰਨੀ ਸ਼ੁਰੂ ਕਰ ਦੇਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਅਯੂਬ ਵਾਂਗੂ ਮੇਰੇ ਪਰਮੇਸ਼ਵਰ, ਉਹ ਦੁੱਗਣੀਆਂ ਆਸ਼ੀਸ਼ਾਂ ਔਰ ਉਹਨਾਂ ਦੇ ਜੀਵਨ ਬਹਾਲ ਹੋ ਜਾਣ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਸਾਰੀ ਮਹਿਮਾ ਤੁਹਾਡੇ ਨਾਮ ਨੂੰ ਮਿਲੇ, ਵਡਿਆਈ ਤੁਹਾਡੇ ਨਾਮ ਨੂੰ ਮਿਲੇ। ਔਰ ਪਰਮੇਸ਼ਵਰ, ਮੈਂ ਸਾਰੀ ਪ੍ਰਾਰਥਨਾ ਪ੍ਰਭੂ ਯਿਸੂ ਤੁਹਾਡੇ ਜੀਵਤ ਜੀਵਤ ਸਾਮਰਥੀ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਮੰਗਦਾ ਹਾਂ। ਆਮੀਨ, ਆਮੀਨ, ਆਮੀਨ। ਹਾਲੇਲੂਇਆ। ਗੋਡ ਬਲੈਸ you ਸਾਰਿਆਂ ਨੂੰ। ਪਰਮੇਸ਼ਵਰ ਤੁਹਾਨੂੰ ਸਭ ਨੂੰ ਆਸ਼ੀਸ਼ ਦੇਣ, ਬਰਕਤ ਦੇਣ ਔਰ ਅੱਜ ਦੇ ਇਸ ਵਚਨ ਦੇ ਦੁਆਰਾ ਪਰਮੇਸ਼ਵਰ ਤੁਹਾਨੂੰ ਪ੍ਰਾਰਥਨਾ ਕਰਨੀ ਸਿਖਾਉਣ, ਕਿਉਂਕਿ ਜਦੋਂ ਅਸੀਂ ਲਗਾਤਾਰ ਪ੍ਰਾਰਥਨਾ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਉਦੋਂ ਅਸੀਂ ਉਸ ਪਰਮੇਸ਼ਵਰ ਵਿੱਚ ਬਣੇ ਰਹਿੰਦੇ ਹਾਂ। ਔਰ ਜਦੋਂ ਅਸੀਂ ਉਸ ਪਰਮੇਸ਼ਵਰ ਵਿੱਚ ਬਣੇ ਰਹਿੰਦੇ ਹਾਂ, ਤੇ ਸੱਚਮੁੱਚ ਅਸੀਂ 100 ਗੁਣਾ ਫਲ ਲੈ ਕੇ ਆਉਣ ਵਾਲੇ ਬਣ ਜਾਂਦੇ ਹਾਂ। ਜਦੋਂ ਅਸੀਂ ਦੂਸਰਿਆਂ ਲਈ ਪ੍ਰਾਰਥਨਾ ਕਰਦੇ ਹਾਂ, ਉਦੋਂ ਪਰਮੇਸ਼ਵਰ ਸਾਡੇ ਜੀਵਨਾਂ ਨੂੰ ਬਹਾਲ ਕਰਦੇ ਨੇ, ਸਾਡੀਆਂ ਜ਼ਿੰਦਗੀਆਂ ਨੂੰ ਬਹਾਲ ਕਰਦੇ ਨੇ ਔਰ ਜੋ ਕੁਝ ਸਾਡਾ ਖੋਇਆ, ਉਹਨੂੰ ਦੁੱਗਣਾ ਕਰਕੇ ਵਾਪਸ ਦਿੰਦੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ, ਆਮੀਨ, ਆਮੀਨ। ਲਗਾਤਾਰ ਪ੍ਰਾਰਥਨਾ ਕਰੋ, ਪਰਮੇਸ਼ਵਰ ਚ ਬਣੇ ਰਹੋ। ਪ੍ਰਭੂ ਯਿਸੂ ਦੇ ਨਾਮ ਚ ਮੈਂ ਇਹ ਮੰਗਦਾ ਹਾਂ। ਆਮੀਨ, ਆਮੀਨ। God bless you.